ਜਦੋਂ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋਣੀ ਹੁੰਦੀ ਹੈ, ਉਦੋਂ ਤੁਹਾਡੀ ਪਾਰਟੀ ਨੂੰ ਵੱਡੇ ਵੱਡੇ ਵਕੀਲ ਲੱਭ ਜਾਂਦੇ ਹੈਗੇ, ਉਦੋਂ ਜ਼ਮਾਨਤਾਂ ਹੋ ਜਾਂਦੀਆਂ ਨੇ ਤੁਹਾਡੀਆਂ। ਜਦੋਂ 1158 ਦੀ ਭਰਤੀ ਦੀ ਗੱਲ ਮਸਲਾ ਆ ਗਿਆ, ਉਦੋਂ ਤੁਹਾਨੂੰ ਸੀਨੀਅਰ ਜਿਹੜਾ ਐਡਵੋਕੇਟ ਨਹੀਂ ਲੱਭਦਾ। ਉਹ ਤਾਂ ਕਹਿੰਦਾ ਕਿ ਅਸੀਂ ਭਰਤੀ ਕੱਢੀ, ਅਸੀਂ ਭਰਤੀ ਬਚਾ ਕੇ ਲਿਆਏ ਹਾਂ ਜੀ, ਅਸੀਂ ਭਰਤੀ ਬਚਾਈ ਹੈਗੀ। ਲੜੇ ਵੀ ਤਾਂ ਤੁਸੀਂ ਹੋ ਸੁਪਰੀਮ ਕੋਰਟ ਦੇ ਵਿੱਚ ਨਾ, ਤੁਸੀਂ ਹਾਰੇ ਹੋ, ਫਿਰ ਹਾਰ ਦੀ ਜ਼ਿੰਮੇਵਾਰੀ ਕੌਣ ਲਊਗਾ? ਜਿੱਤ ਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਹੋ, ਹਾਰ ਦੀ ਜ਼ਿੰਮੇਵਾਰੀ ਵੀ ਲਓ। ਇਹਨਾਂ ਨੇ ਸਿੱਖਿਆ ਦਾ ਬ੍ਰਾਂਡ ਐਂਬੈਸਡਰ ਕਿਹਨੂੰ ਬਣਾਇਆ ਹੋਇਆ ਹੈਗਾ? ਮਨੀਸ਼ ਸਿਸੋਦੀਆ ਨੂੰ, ਜਿਹਨੂੰ ਬੁਰੀ ਤਰ੍ਹਾਂ ਹਰਾ ਕੇ ਭੇਜਿਆ ਹੈਗਾ ਪੰਜਾਬ ਦੇ ਦਿੱਲੀ ਦੇ ਲੋਕਾਂ ਨੇ।
ਪ੍ਰਾਈਵੇਟ ਜਿਹੜੀਆਂ ਯੂਨੀਵਰਸਿਟੀਆਂ ਕਾਲਜ ਖੁੱਲ੍ਹ ਰਹੀਆਂ, ਇਹਨਾਂ ਦਾ ਧਿਆਨ ਉਹਨਾਂ ਵਾਲੇ ਪਾਸੇ ਆ, ਉਹਨਾਂ ਨੂੰ ਨਵੀਆਂ ਖੁਲ੍ਹਾਉਣ ਦਾ ਉਹਨਾਂ ਦਾ ਇਰਾਦਾ। ਜਿਹੜੇ ਗੌਰਮੈਂਟ ਕਾਲਜ ਆ, ਉਹ ਕਿਉਂ ਉਹਨਾਂ ਨੂੰ ਵਿਕਸਿਤ ਕਰਨਗੇ? ਕਿਉਂ? ਕਿਉਂਕਿ ਉੱਥੇ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਆਉਂਦੇ ਆ ਤੇ ਉਹਨਾਂ ਨੂੰ ਇਹ ਪੜ੍ਹਾਉਣਾ ਹੀ ਨਹੀਂ ਚਾਹੁੰਦੇ। ਇਹਨਾਂ ਦੀ ਉਹਨਾਂ ਨੂੰ ਮਾਰੂ ਨੀਤੀ ਆ।
ਇਹ ਹਜ਼ਾਰਾਂ ਲੱਖਾਂ ਵਿਦਿਆਰਥੀ ਪੰਜਾਬ ਦੇ ਉਹਨਾਂ ਦਾ ਫਿਊਚਰ ਸਟੇਕ ਤੇ ਲੱਗ ਗਿਆ ਤੇ ਇਹ ਜਿਹੜਾ ਮੁੱਖ ਮੰਤਰੀ ਹਾਲ ਤੱਕ ਉਹਦਾ ਬਿਆਨ ਨਹੀਂ ਆਇਆ। ਜਿਹੜੇ ਸਰਕਾਰੀ ਕਾਲਜ ਨੇ, ਉਹਨਾਂ ਦੇ ਵਿੱਚ ਗਰੀਬ ਵਿਦਿਆਰਥੀ ਪੜ੍ਹਦੇ ਨੇਗੇ, ਉਹਨਾਂ ਨੇ ਉਚੇਰੀ ਸਿੱਖਿਆ ਚਾਹੀਦੀ ਸੀ ਉਹਨਾਂ ਨੂੰ। ਉਹਨਾਂ ਨੂੰ ਪੜ੍ਹਾਉਣ ਵਾਲੀ ਜਦੋਂ ਬਾਹਰ ਕੱਢਤੇ ਕਾਲਜਾਂ ਚੋਂ, ਤਾਂ ਪਿੱਛੇ ਕੌਣ ਰਹਿ ਗਿਆ? ਪਹਿਲਾਂ ਹੀ ਉਹ ਜਿਹੜੇ ਕਾਲਜ ਮਰੇ ਖੜ੍ਹੇ ਨੇ, ਉਹਨਾਂ ਦੇ ਡੰਮੀ ਐਡਮਿਸ਼ਨ ਚੱਲਦੀ ਪਈ ਆ ਉਹਨਾਂ ਦੇ ਵਿੱਚ। ਪੰਜਾਬ ਦੇ ਵਿੱਚ ਐਸੇ ਕਾਲਜ ਨੇ ਜਿੱਥੇ ਸਿਰਫ 100 ਵਿਦਿਆਰਥੀ ਹੈ ਸਰਕਾਰੀ ਕਾਲਜ, ਤੇ ਸਾਰੀ ਜਿਹੜੀ ਐਡਮਿਸ਼ਨ ਕਿਹਨੂੰ ਦੇ ਰੱਖੀ ਆ? ਪ੍ਰਾਈਵੇਟ ਕਾਲਜਾਂ ਨੂੰ ਦੇ ਰੱਖੀ ਆ। ਇਸ ਸਮੇਂ ਸਾਡੀ ਫਾਈਲ ਜਿਹੜੀ ਹੈ ਨਾ ਟਰਮੀਨੇਸ਼ਨ ਦੀ, ਉਹ ਐਜੂਕੇਸ਼ਨ ਮਿਨਿਸਟਰ ਦੇ ਟੇਬਲ ਤੇ ਪਈ ਆ ਜੀ ਸਾਈਨ ਹੋਣ ਦੇ ਲਈ। ਇੱਕ ਪਾਸੇ ਇਹ ਗੱਲ ਕਹਿੰਦੇ ਨੇ ਕਿ ਸੁਪਰੀਮ ਕੋਰਟ ਦਾ ਫੈਸਲਾ ਸਾਨੂੰ ਲਾਗੂ ਕਰਨਾ ਪੈਣਾ ਜੀ, ਪੈਨਸ਼ਨ ਦਾ ਫੈਸਲਾ ਸੁਪਰੀਮ ਕੋਰਟ ਨੇ ਕਿਹਾ ਕਿ ਪੈਨਸ਼ਨ ਦੇ ਦਿਓ, ਦਿੱਤੀ ਤੁਹਾਨੇ? ਪੰਜਾਬ ਦੇ ਵਿੱਚ ਜਿਹੜਾ ਇਕੁਅਲ ਵਰਕ ਤੇ ਇਕੁਅਲ ਪੇ ਦਾ ਸੁਪਰੀਮ ਕੋਰਟ ਦਾ ਡਿਸੀਜਨ ਆਇਆ ਹੋਇਆ ਲਾਗੂ ਕਰਤਾ? ਸਰ ਲੋਕਾਂ ਦਾ ਦਬਾਅ ਸੀ, ਸਾਡਾ ਦਬਾਅ ਸੀਗਾ ਇਹਨਾਂ ਦੇ ਉੱਤੇ, ਤਾਂ ਇਹਨਾਂ ਨੇ ਸਾਨੂੰ ਕਾਲਜਾਂ ਦੇ ਵਿੱਚ ਭੇਜਤਾ। ਹੁਣ ਜਦੋਂ ਪ੍ਰਾਈਵੇਟ ਪਲੇਅਰ ਛਿੱਤਰ ਮਾਰ ਰਹੇ ਨੇ, ਜਿਹੜੀ ਪ੍ਰਾਈਵੇਟ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਉਹਦਾ ਮਾਲਕ ਇਹਨਾਂ ਨੇ ਰਾਜ ਸਭਾ ਦੇ ਵਿੱਚ ਭੇਜਤਾ ਨਾ, ਜਦੋਂ ਹੁਣ ਉਹ ਕੁੰਡੀ ਮਰੋੜਦਾ ਨਾ ਕਿ ਆਹ ਕੀ ਕਰਿਆ ਤੁਹਾਨੇ, ਜੁਆਇਨ ਕਿਉਂ ਕਰਾਏ ਨੇ, ਹੁਣ ਫਿਰ ਕੀ ਕਰਿਆ? ਸੁਪਰੀਮ ਕੋਰਟ ਰਾਹੀਂ ਲਿਆਂਦੇ ਆ।
ਸਾਰੇ ਪ੍ਰੋਫੈਸਰ ਬੈਠੇ ਨੇ, ਇਹ ਉਹ ਕਰੀਮ ਨੇ ਜਿਹੜੇ ਪੰਜਾਬ ਦੇ ਵਿੱਚੋਂ ਟੌਪ ਤੇ ਪੇਪਰ ਕਲੀਅਰ ਕਰਕੇ ਆਏ ਨੇ। ਜੇ ਗਲਤੀ ਟੋਟਲੀ ਫੇਲੀਅਰ ਆ, ਚਾਹੇ ਉਹ ਪਿਛਲੀ ਗੌਰਮੈਂਟ ਹੈ, ਚਾਹੇ ਉਹ ਇਹ ਗੌਰਮੈਂਟ, ਉਹ ਫੇਲੀਅਰ ਇਹਨਾਂ ਦਾ। ਇਹ ਸੁਪਰੀਮ ਕੋਰਟ ਜਾ ਕੇ ਡਿਫੈਂਡ ਹੀ ਨਹੀਂ ਕਰ ਪਾਏ। ਅੱਜ ਆ ਵਾਟਰ ਕੈਨਨ ਹੈ, ਇੰਨੀ ਇੰਨੀ ਸਿਕਿਉਰਿਟੀ ਤੇ ਯਾਰ ਇਹ ਕ੍ਰਾਈਮ ਰੋਕ ਲੈਣ, ਇਹ ਨਸ਼ਾ ਰੋਕ ਲੈਣ ਯਾਰ। ਇਹ ਸੇਫਟੀ ਵਾਸਤੇ ਬਣਾਈ ਆ, ਇਹ ਡਰਾਉਣ ਵਾਸਤੇ ਥੋੜੀ ਬਣਾਈ ਆ। ਇਹ ਬਸ ਵੀ ਖੜ ਗਏ ਅਸੀਂ ਡਰਾ ਲਾਂਗੇ, ਇਹ ਐ ਨਹੀਂ ਡਰਦੇ ਹੁੰਦੇ, ਇਹ ਵਹਿਣ ਹੁੰਦੇ ਆ। ਵਹਿਣ ਜਿਹੜੇ ਹੁੰਦੇ ਆ ਉਹ ਵਹਿ ਹੀ ਜਾਂਦੇ ਹੁੰਦੇ ਆ।
ਉਹ ਵੀ ਇਹ ਕਹਿ ਰਹੇ ਆ ਕਿ ਅਸੀਂ ਜਿਹੜੀ ਸਿੱਖਿਆ ਦਾ ਪੱਧਰ ਹੋਰ ਉੱਚਾ ਚੱਕ ਰਹੇ ਹਾਂ, ਦੋ ਯੂਨੀਵਰਸਿਟੀਆਂ ਲੈ ਕੇ ਆਏ ਹਾਂ ਪ੍ਰਾਈਵੇਟ ਨੂੰ।
ਇਹੋ ਜਿਹੀ ਕਿਹੜੀ ਪ੍ਰਾਈਵੇਟ ਸੰਸਥਾ ਗਈ ਜਿਹੜੀ ਪੰਜਾਬ ਦੇ ਵਿੱਚ ਗਰੀਬ ਵਿਦਿਆਰਥੀਆਂ ਨੂੰ ਇੱਕ ਐਜੂਕੇਸ਼ਨ ਦਿੰਦੀ ਆ? ਇੱਕ ਵੀ ਸੰਸਥਾ ਦਾ ਨਾਮ ਦਿਖਾ ਦਿਓ। ਸਾਰੀਆਂ ਲੁੱਟ ਕਰਦੀਆਂ ਨੇ, ਸਾਰੀਆਂ ਸਾਰੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ ਐਜੂਕੇਸ਼ਨ ਦੀਆਂ ਇਹਨਾਂ ਨੇ। ਇਹਨਾਂ ਲਈ ਉਹ ਸਿੱਖਿਆ ਕ੍ਰਾਂਤੀ ਹੈ। ਤੇ ਇਹੀ ਲੋਕ ਨੇਗੇ ਪੰਜਾਬ ਦੇ ਲੋਕ, ਜੇ ਇਹਨਾਂ ਨੇ ਸੁਖਬੀਰ ਬਾਦਲ ਵਰਗਿਆਂ ਨੂੰ ਵਿਹਲੇ ਕਰਿਆ ਨਾ, ਜੇ ਇਹਨਾਂ ਨੇ ਵੱਡੇ ਵੱਡੇ ਥੰਮ ਗਿਰੇ ਨੇ ਨਾ, ਤਾਂ ਇਹ ਤੁਹਾਨੂੰ ਵੀ ਲਾਉਣ ਲੱਗਿਆ ਦੇਰ ਨਹੀਂ ਲਾਉਣਗੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ ਸੰਗਰੂਰ ਮੁੱਖ ਮੰਤਰੀ ਦੀ ਬੰਦ ਪਈ ਕੋਠੀ ਦੇ ਬਾਹਰ ਮੌਜੂਦ ਹਾਂ, ਜਿੱਥੇ 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਜਿਨ੍ਹਾਂ ਦੀ ਜਿਹੜੀ ਭਰਤੀ ਹੈ ਸੁਪਰੀਮ ਕੋਰਟ ਵੱਲੋਂ ਰੱਦ ਕੀਤੀ ਗਈ ਹੈ। ਉਸ ਤੋਂ ਬਾਅਦ ਰੋਸ ਵਜੋਂ ਅੱਜ ਸਾਰੇ ਜਿਹੜੇ ਪ੍ਰੋਫੈਸਰ ਨੇ ਉਹ ਇੱਥੇ ਪਹੁੰਚੇ ਨੇ ਧਰਨਾ ਦੇਣ ਦੇ ਲਈ। ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਹਲਕਾ ਜੈਤੋ ਤੋਂ ਇੱਥੇ ਰਮਨ ਡਾਕਟਰ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਈ ਜੀ, ਇੱਥੇ ਅੱਜ ਪਹੁੰਚੇ ਹੋ, ਕਿਵੇਂ ਸਰਕਾਰ ਤੇ ਗੱਲਾਂ ਕਰਦੇ ਕਿ ਸਿੱਖਿਆ ਕ੍ਰਾਂਤੀ ਲਿਆਂਦੀ ਹੋਈ ਹੈ ਅਸੀਂ, ਪਰ ਦੂਸਰੇ ਪਾਸੇ ਜਿਹੜੀ ਭਰਤੀ ਰੱਦ ਹੋ ਜਾਂਦੀ ਹੈ, ਬਿਆਨ ਤੱਕ ਨਹੀਂ ਆਉਂਦਾ ਉਹਨਾਂ ਦਾ।
ਦੇਖੋ, ਸਿੱਖਿਆ ਕ੍ਰਾਂਤੀ ਜਿਹੜੀ ਆ, ਅਸੀਂ ਇੱਕ ਨਾਰਾ ਮਾਰ ਦੇ ਰਹੇ ਹਾਂ ਕਿ ਸਿੱਖਿਆ ਕ੍ਰਾਂਤੀ ਝੂਠ ਹੈ, ਝੂਠ ਹੈ। ਉਹ ਸਿੱਖਿਆ ਕ੍ਰਾਂਤੀ ਝੂਠ ਦੇ ਨਾਲ ਨਾਲ ਜਿਹੜੀ ਹੈ ਉਹ ਪੰਜਾਬ ਸਰਕਾਰ, ਪੰਜਾਬ ਦੇ ਜਿਹੜੇ ਲੋਕ ਨੇਗੇ ਉਹਨਾਂ ਦੇ ਖਿਲਾਫ ਵੀ ਹੈਗੀ। ਪੰਜਾਬ ਦੇ ਵਿੱਚ ਇਸ ਸਮੇਂ ਸਿੱਖਿਆ ਦਾ ਇਹ ਹਾਲ ਆ ਕਿ ਪੰਜਾਬ ਦੇ ਜਿਹੜੇ ਵੱਡੇ ਅਦਾਰੇ ਨੇ, ਐਜੂਕੇਸ਼ਨ ਇੰਸਟੀਟਿਊਸ਼ਨ ਨੇਗੇ, ਉਹਨਾਂ ਦੇ ਵਿੱਚ ਅਸਾਮੀਆਂ ਖਾਲੀ ਪਈਆਂ ਨੇਗੀਆਂ। ਇੱਕ ਪਾਸੇ ਤਾਂ ਵੱਡੀਆਂ ਅਸਾਮੀਆਂ ਖਾਲੀ ਪਈਆਂ ਨੇ, ਦੂਜੇ ਪਾਸੇ ਆ ਭਰਤੀ ਰੱਦ ਕਰਾ ਲਏ। ਇੱਕ ਸੁਪਰੀਮ ਕੋਰਟ ਦੀ ਜਿਹੜੀ ਜੱਜਮੈਂਟ ਆ, ਉਹਦੇ ਵਿੱਚ ਕੀ ਲਿਖਿਆ ਹੋਇਆ ਕਿ the state has failed to justify the recruitment. ਉੱਥੇ ਕੀ ਕਿਹਾ ਕਿ ਜਸਟੀਫਾਈ ਨਹੀਂ ਹੋ ਪਾਈ ਇਹਨਾਂ ਤੋਂ। ਡਬਲ ਬੈਂਚ ਤੇ ਜਦੋਂ ਅਸੀਂ ਲੜੇ ਇਹਨਾਂ ਦੇ ਖਿਲਾਫ, ਡਬਲ ਪਹਿਲਾਂ ਵੀ ਭਰਤੀ ਰੱਦ ਹੋਈ ਸੀਗੀ ਇਹ। ਡਬਲ ਬੈਂਚ ਤੇ ਜਿਹੜਾ ਡਿਵੀਜ਼ਨ ਬੈਂਚ ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ ਬਣਿਆ ਸੀ, ਉਹਨੇ ਭਰਤੀ ਬਹਾਲ ਕੀਤੀ ਹੈ। ਇਹ ਉਹਨੇ ਕਿਹਾ ਕਿ ਉੱਥੇ ਡਿਫੈਂਡ ਕੀਤੀ ਗਈ ਹੈ ਭਰਤੀ। ਇਹੀ ਸਰਕਾਰ ਸੀਗੀ, ਜਦੋਂ ਪੰਜਾਬ ਦੇ ਲੋਕਾਂ ਨੇ ਛਿੱਤਰ ਲਾਏ ਸੀ ਨਾ ਇਹਨਾਂ ਦੇ, ਪੰਜਾਬ ਸਰਕਾਰ ਦੇ, ਉਦੋਂ ਇਹ ਸਿੱਧੇ ਹੋਏ ਸੀ, ਸਿੱਧੇ ਹੋ ਕੇ ਡਿਵੀਜ਼ਨ ਬੈਂਚ ਤੇ ਲੜੇ ਨੇ, ਉੱਥੇ ਜਾ ਕੇ ਭਰਤੀ ਜਿਹੜੀ ਆ ਉਹ ਬਹਾਲ ਹੋਈ ਹੈ। ਹੁਣ ਕੀ ਕਰਿਆ, ਹੁਣ ਕਰਿਆ ਇਹਨਾਂ ਨੇ ਜੇ ਜਿਹੜੀ ਆ ਸੁਪਰੀਮ ਕੋਰਟ ਦੇ ਵਿੱਚ ਕੀ ਕਰਿਆ, ਸੁਪਰੀਮ ਕੋਰਟ ਦੇ ਵਿੱਚ ਇਹਨਾਂ ਦਾ ਕਦੇ ਕੋਈ ਵਕੀਲ ਚੱਲ ਗਿਆ, ਕਦੇ ਕੋਈ ਵਕੀਲ ਚੱਲ ਗਿਆ। ਅਸੀਂ ਸਵਾਲ ਕਰਦੇ ਹਾਂ ਭਈ ਜਦੋਂ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋਣੀ ਹੁੰਦੀ ਹੈ, ਉਦੋਂ ਤੁਹਾਡੀ ਪਾਰਟੀ ਨੂੰ ਵੱਡੇ ਵੱਡੇ ਵਕੀਲ ਲੱਭ ਜਾਂਦੇ ਹੈਗੇ, ਉਦੋਂ ਜ਼ਮਾਨਤਾਂ ਹੋ ਜਾਂਦੀਆਂ ਨੇ ਤੁਹਾਡੀਆਂ। ਜਦੋਂ 1158 ਦੀ ਭਰਤੀ ਦੀ ਗੱਲ ਮਸਲਾ ਆ ਗਿਆ, ਉਦੋਂ ਤੁਹਾਨੂੰ ਸੀਨੀਅਰ ਜਿਹੜਾ ਐਡਵੋਕੇਟ ਨਹੀਂ ਲੱਭਦਾ, ਹਨਾ। ਮਤਲਬ ਕੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਜਿਹੜੀ ਸਿੱਖਿਆ ਕ੍ਰਾਂਤੀ ਆ, ਸਿੱਖਿਆ ਕ੍ਰਾਂਤੀ ਦਾ ਜਿਹੜਾ ਨਾਅਰਾ ਗਾ ਉਹ ਕਿੰਨਾ ਖੋਖਲਾ ਤੇ ਲੋਕਾਂ ਦੇ ਖਿਲਾਫ ਹੈਗਾ। ਅੱਜ ਪੰਜਾਬ ਦੇ ਜਿਹੜੇ ਸਰਕਾਰੀ ਕਾਲਜ ਨੇ, ਉਹਨਾਂ ਦੇ ਵਿੱਚ ਗਰੀਬ ਵਿਦਿਆਰਥੀ ਪੜ੍ਹਦੇ ਨੇਗੇ, ਉਹਨਾਂ ਨੇ ਉਚੇਰੀ ਸਿੱਖਿਆ ਚਾਹੀਦੀ ਸੀ ਉਹਨਾਂ ਨੂੰ, ਉਹਨਾਂ ਨੂੰ ਪੜ੍ਹਾਉਣ ਵਾਲੀ ਜਦੋਂ ਬਾਹਰ ਕੱਢਤੇ ਕਾਲਜਾਂ ਚੋਂ, ਤਾਂ ਪਿੱਛੇ ਕੌਣ ਰਹਿ ਗਿਆ? ਪਹਿਲਾਂ ਹੀ ਉਹ ਜਿਹੜੇ ਕਾਲਜ ਮਰੇ ਖੜ੍ਹੇ ਨੇ, ਉਹਨਾਂ ਦੇ ਡੰਮੀ ਐਡਮਿਸ਼ਨ ਚੱਲਦੀ ਪਈ ਆ ਉਹਨਾਂ ਦੇ ਵਿੱਚ, ਇਸ ਤਰ੍ਹਾਂ ਉਹ ਕਾਲਜ ਚੱਲਦੇ ਨੇਗੇ। ਜਦੋਂ 1158 ਵਾਲੇ ਗਏ ਨੇ, ਜੁਆਇਨ ਕੀਤਾ ਸੀ ਨੇ 1000 ਬੰਦੇ ਨੇ, ਤਾਂ ਕਾਲਜਾਂ ਦੇ ਵਿੱਚ ਵਿਦਿਆਰਥੀ ਦਿਸਣ ਲੱਗ ਗਏ ਸੀਗੇ ਕਿ ਹੁਣ ਪੰਜਾਬ ਲੋਕਾਂ ਨੇ ਪੋਸਟਾਂ ਪਈਆਂ ਆਮ ਲੋਕਾਂ ਨੇ ਕਿ ਜੀ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਰੌਣਕ ਆ ਗਈ। ਹੁਣ ਲੋਕਾਂ ਨੂੰ ਇਹ ਸੀਗਾ ਕਿ ਸ਼ਾਇਦ
ਉਸ ਸਮੇਂ ਸਰਕਾਰ ਨੇ ਵੀ ਕਿਹਾ ਸੀਗਾ ਕਿ ਅਸੀਂ ਆਪਦੇ ਦਮ ਤੇ ਜਾ ਕੇ ਜਿਹੜੀ ਇਹ ਬਹਾਲ ਕਰਵਾਈ ਹੈ ਭਰਤੀ, ਪਰ ਹੁਣ ਇਹ ਕਹਿ ਰਹੇ ਕਿ ਇਹ ਤਾਂ ਪ੍ਰਗਟ ਸਿੰਘ ਨੇ ਕੱਢੀ ਸੀ ਭਰਤੀ, ਇਹ ਗੱਲਾਂ ਕਰ ਰਹੇ ਆ।
ਬਿਲਕੁਲ, ਹੁਣ ਜਦੋਂ ਤਾਂ ਆਪਣੀ ਪਿੱਠ ਤੇ ਪਾਉਣੀ ਸੀਗੀ ਨਾ, ਉਹ ਤਾਂ ਕਹਿਤਾ ਕਿ ਅਸੀਂ ਭਰਤੀ ਕੱਢੀ, ਅਸੀਂ ਭਰਤੀ ਬਚਾ ਕੇ ਲਿਆਏ ਹਾਂ ਜੀ, ਅਸੀਂ ਭਰਤੀ ਬਚਾਈ ਹੈਗੀ। ਲੜੇ ਵੀ ਤਾਂ ਤੁਸੀਂ ਹੋ ਸੁਪਰੀਮ ਕੋਰਟ ਦੇ ਵਿੱਚ ਨਾ, ਤੁਸੀਂ ਹਾਰੇ ਹੋ, ਫਿਰ ਹਾਰ ਦੀ ਜ਼ਿੰਮੇਵਾਰੀ ਕੌਣ ਲਊਗਾ? ਜਿੱਤ ਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਹੋ, ਹਾਰ ਦੀ ਜ਼ਿੰਮੇਵਾਰੀ ਵੀ ਲਓ। ਕਿਉਂ ਨਹੀਂ ਸੀਐਮ ਕਹਿੰਦਾ ਕਿ ਬਾਹਰ ਜਦ ਸੀਐਮ ਦਾ ਬਿਆਨ ਨਾ ਆਉਣਾ, ਹਜ਼ਾਰ ਪਰਿਵਾਰ ਜਿਹੜੇ ਨੇ ਸਟੇਕ ਤੇ ਲੱਗ ਗਏ, ਹਜ਼ਾਰਾਂ ਲੱਖਾਂ ਵਿਦਿਆਰਥੀ ਪੰਜਾਬ ਦੇ ਉਹਨਾਂ ਦਾ ਫਿਊਚਰ ਸਟੇਕ ਤੇ ਲੱਗ ਗਿਆ, ਤੇ ਇਹ ਜਿਹੜਾ ਮੁੱਖ ਮੰਤਰੀ ਹਾਲ ਤੱਕ ਉਹਦਾ ਬਿਆਨ ਨਹੀਂ ਆਇਆ, ਇਹਦਾ ਮਤਲਬ ਕੀ ਹੈ? ਇਹਦੇ ਵਿੱਚ ਹੀ ਕੀ ਹੋ ਰਿਹਾ? ਇਹਦੇ ਨਾਲ ਹੀ ਕੀ ਹੋ ਰਿਹਾ? ਪੰਜਾਬ ਦੇ ਵਿੱਚ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਮਾਨਤਾ ਦਿੱਤੀ ਜਾਂਦੀ ਹੈ।
ਮਤਲਬ ਕੀ ਹੈਗਾ, ਇਹ ਸਾਫ਼ ਝਲਕਦਾ।
ਉਹਨੂੰ ਵੀ ਇਹ ਕਹਿ ਰਹੇ ਆ ਕਿ ਅਸੀਂ ਜਿਹੜੀ ਸਿੱਖਿਆ ਦਾ ਪੱਧਰ ਹੋਰ ਉੱਚਾ ਚੱਕ ਰਹੇ ਹਾਂ, ਦੋ ਯੂਨੀਵਰਸਿਟੀਆਂ ਲੈ ਕੇ ਆਏ ਹਾਂ ਪ੍ਰਾਈਵੇਟ ਨੂੰ।
ਇਹੋ ਜਿਹੀ ਕਿਹੜੀ ਪ੍ਰਾਈਵੇਟ ਸੰਸਥਾ ਗੀ ਜਿਹੜੀ ਪੰਜਾਬ ਦੇ ਵਿੱਚ ਗਰੀਬ ਵਿਦਿਆਰਥੀਆਂ ਨੂੰ ਇੱਕ ਐਜੂਕੇਸ਼ਨ ਦਿੰਦੀ ਆ? ਇੱਕ ਵੀ ਸੰਸਥਾ ਦਾ ਨਾਮ ਦਿਖਾ ਦਿਓ। ਸਾਰੀਆਂ ਲੁੱਟ ਕਰਦੀਆਂ ਨੇ, ਸਾਰੀਆਂ ਸਾਰੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ ਐਜੂਕੇਸ਼ਨ ਦੀਆਂ ਇਹਨਾਂ ਨੇ। ਇਹ ਇਹਨਾਂ ਲਈ ਉਹ ਸਿੱਖਿਆ ਕ੍ਰਾਂਤੀ ਹੈ, ਇਹ ਇਹਨਾਂ ਲਈ ਉਹ ਸਿੱਖਿਆ ਕ੍ਰਾਂਤੀ ਹੈ ਕਿ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਪਾਸ ਦੇ ਜਿਹੜੇ ਜੀ ਬਿੱਲ ਪਾਸ ਕਰਤੇ, ਉਹਨਾਂ ਨੂੰ ਮਾਨਤਾ ਦੇ ਦਿੱਤੀਆਂ ਤੇ ਸਰਕਾਰੀ ਕਾਲਜ ਢੱਠੇ ਖੂਹ 'ਚ ਜਾਣ, ਸਰਕਾਰੀ ਯੂਨੀਵਰਸਿਟੀਆਂ ਕਿੱਧਰ ਮਰਜ਼ੀ ਜਾਣ। ਸਰਕਾਰੀ ਯੂਨੀਵਰਸਿਟੀਆਂ ਐਸੀਆਂ ਵੀ ਨੇ ਜਿਨ੍ਹਾਂ ਦੇ ਵੀਸੀ ਨਹੀਂ ਹੈਗੇ ਹੁਣ, ਜਿਨ੍ਹਾਂ ਦੇ ਵਾਈਸ ਚਾਂਸਲਰ ਨਹੀਂ, ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ ਪ੍ਰੋਫੈਸਰ ਹੈ ਨਹੀਂਗੇ ਜੀ, ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ ਰਿਸਰਚ ਕਰਾਉਣ ਵਾਲੇ ਪ੍ਰੋਫੈਸਰ ਨਹੀਂ, ਪੜ੍ਹਾਉਣ ਵਾਲੇ ਪ੍ਰੋਫੈਸਰ ਹੈ ਨਹੀਂਗੇ। ਸਿੱਖਿਆ ਕ੍ਰਾਂਤੀ ਕਿਵੇਂ ਆਊਗੀ ਇੱਥੇ? ਦੇਖੋ, ਇਹ ਸਰਕਾਰ ਉਹ ਆ ਜਿਨ੍ਹਾਂ ਨੂੰ ਸਿੱਖਿਆ ਦੇ ਨਾਮ ਤੇ ਸਭ ਤੋਂ ਵੱਧ ਮੈਂਡੇਟ ਬਣਿਆ ਗਾ, ਤੇ ਇਹੀ ਲੋਕ ਨੇਗੇ ਪੰਜਾਬ ਦੇ ਲੋਕ। ਜੇ ਇਹਨਾਂ ਨੇ ਸੁਖਬੀਰ ਬਾਦਲ ਵਰਗਿਆਂ ਨੂੰ ਵਿਹਲੇ ਕਰਿਆ ਨਾ, ਜੇ ਇਹਨਾਂ ਨੇ ਵੱਡੇ ਵੱਡੇ ਥੰਮ ਗੇਰੇ ਨੇ ਨਾ, ਜੇ ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਵਰਗੇ ਥੰਮ ਗੇਰ ਤੇ ਨਾ, ਉਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜ੍ਹਨ ਦਿੱਤਾ ਨਾ, ਤਾਂ ਇਹ ਤੁਹਾਨੂੰ ਵੀ ਲਾਉਣ ਲੱਗਿਆ ਦੇਰ ਨਹੀਂ ਲਾਉਣਗੇ। ਦੂਜੀ ਗੱਲ, ਇਹਨਾਂ ਨੇ ਸਿੱਖਿਆ ਦਾ ਬ੍ਰਾਂਡ ਐਂਬੈਸਡਰ ਕਿਹਨੂੰ ਬਣਾਇਆ ਹੋਇਆ ਹੈਗਾ? ਮਨੀਸ਼ ਸਿਸੋਦੀਆ ਨੂੰ, ਜਿਹਨੂੰ ਬੁਰੀ ਤਰ੍ਹਾਂ ਹਰਾ ਕੇ ਭੇਜਿਆ ਹੈਗਾ ਪੰਜਾਬ ਦੇ ਦਿੱਲੀ ਦੇ ਲੋਕਾਂ ਨੇ। ਜੇ ਐਡੇ ਹੀ ਤੁਸੀਂ ਚੰਗੇ ਹੁੰਦੇ ਨਾ, ਐਡੀ ਤੁਹਾਡੀ ਸਿੱਖਿਆ ਕ੍ਰਾਂਤੀ ਦਿੱਲੀ 'ਚ ਕੰਮ ਕਰਦੀ ਹੁੰਦੀ, ਦਿੱਲੀ ਦੇ ਲੋਕ ਪੜ੍ਹੇ ਲਿਖੇ ਨੇ, ਇਹੀ ਕਹਿੰਦੇ ਨਾ ਤੁਸੀਂ ਕਿ ਦਿੱਲੀ ਦੇ ਲੋਕ ਜ਼ਿਆਦਾ ਪੜ੍ਹੇ ਲਿਖੇ ਨੇ, ਇਹੀ ਪ੍ਰਚਾਰ ਹੁੰਦਾ ਪੂਰੇ ਦੇਸ਼ ਦੇ ਵਿੱਚ, ਰਾਜਧਾਨੀ ਹੈ ਜੀ ਦਿੱਲੀ। ਉੱਥੋਂ ਦੇ ਲੋਕਾਂ ਨੇ ਤੁਹਾਨੂੰ ਮੁੱਧੇ ਮੂੰਹ ਪਟਕਾ ਕੇ ਭੇਜਿਆ, ਉੱਥੋਂ ਦੇ ਲੋਕਾਂ ਨੇ ਤੁਹਾਨੂੰ ਐਵੇਂ ਹੀ ਵਾਪਸ ਭੇਜਿਆ ਜਿਵੇਂ ਇੱਥੋਂ ਜਿਹੜੇ ਸੀਗੇ ਵੱਡੇ ਵੱਡੇ ਬਾਦਲ ਵਰਗੇ ਥੰਮ ਜਿਹੜੇ ਨੇ ਉਹ ਵਾਪਸ ਭੇਜੇ ਨੇ, ਐਵੇਂ ਤੁਹਾਨੂੰ ਉੱਥੋਂ ਕੱਢਿਆ। ਹੁਣ ਸਾਰੀ ਤੁਸੀਂ ਇੱਥੇ ਆ ਕੇ ਇਕੱਠੇ ਹੋ ਕੇ ਬਹਿ ਗਏ ਪੰਜਾਬ ਦੇ ਵਿੱਚ। ਜੇ ਤੁਸੀਂ ਇਕੱਠੇ ਹੋ ਕੇ ਬੈਠੇ ਹੋ ਤੇ ਪੰਜਾਬ ਦੀ ਇੱਕ ਸਿੱਖਿਆ ਦਾ ਹਾਲ ਦੇਖ ਲਓ। ਪੰਜਾਬ ਦੇ ਸਿੱਖਿਆ ਦਾ ਹਾਲ ਇਹ ਹੈਗਾ ਕਿ ਪੰਜਾਬ ਦੇ ਵਿੱਚ ਐਸੇ ਕਾਲਜ ਨੇ ਜਿੱਥੇ ਸਿਰਫ 100 ਵਿਦਿਆਰਥੀ ਹੈ ਸਰਕਾਰੀ ਕਾਲਜ, ਤੇ ਸਾਰੀ ਜਿਹੜੀ ਐਡਮਿਸ਼ਨ ਕਿਹਨੂੰ ਦੇ ਰੱਖੀ ਆ? ਪ੍ਰਾਈਵੇਟ ਕਾਲਜਾਂ ਨੂੰ ਦੇ ਰੱਖੀ ਆ, ਤੇ ਜਿਹੜੀਆਂ ਸਹੂਲਤਾਂ ਨੇ ਉਹ ਵੀ ਹੁਣ ਪ੍ਰਾਈਵੇਟ ਕਾਲਜਾਂ ਨੂੰ।
ਅੱਛਾ, ਫਿਰ ਜਿਹੜਾ ਤੁਹਾਡੇ ਨਾਲ ਮਤਲਬ ਜੋ ਤੁਹਾਡਾ ਹਸ਼ਰ ਹੋਇਆ ਪਹਿਲਾਂ, ਮਤਲਬ ਤੁਸੀਂ ਨੌਕਰੀਆਂ ਲੈਣ ਦੇ ਲਈ ਧਰਨਾ ਲਾਇਆ, ਫਿਰ ਤੁਹਾਨੂੰ ਦੇ ਕੇ ਹੁਣ ਦੁਬਾਰੇ ਖੋਲ੍ਹੀਆਂ ਗਈਆਂ, ਇਹ ਚੱਲ ਕੀ ਰਿਹਾ ਤੁਹਾਡੇ ਨਾਲ ਜਿਹੜਾ?
ਇਹ ਚੱਲ ਇਹ ਰਿਹਾ ਗਾ, ਇੱਕ ਪਾਸੇ ਦਿਖਾਉਂਦੇ ਨੇ ਕਿ ਜੀ ਅਸੀਂ ਤੁਹਾਡੇ ਹੱਕ 'ਚ ਖੜ੍ਹੇ ਆਂਗੇ, ਦੂਜੇ ਪਾਸੇ ਸੁਪਰੀਮ ਕੋਰਟ 'ਚ ਪੈਰਵਾਈ ਚੱਜ ਨਾਲ ਕਰਦੇ ਨਹੀਂ ਤੇ ਫੈਸਲਾ ਖਿਲਾਫ ਆ ਜਾਂਦਾ। ਠੀਕ ਹੈ, ਫਿਰ ਕੀ ਆ, ਫਿਰ ਦਿਖਾਉਂਦੇ ਜੀ ਅਸੀਂ ਤਾਂ ਲੜੇ ਹਾਂ ਜੀ ਲੋਕਾਂ ਦੇ ਲਈ, ਹੁਣ ਸੁਪਰੀਮ ਕੋਰਟ ਨਹੀਂ ਸਾਥ ਦਿੰਦਾ ਜਾਂ ਪੁਰਾਣੀ ਸਰਕਾਰ ਦੀ ਆਹ ਗਲਤੀ ਸੀਗੀ ਤਾਂ ਕਰਕੇ ਜਿਹੜੀ ਭਰਤੀ ਰੱਦ ਹੋ ਗਈ। ਇਹ ਦੋਗਲਾ ਚਿਹਰਾ ਇਹਨਾਂ ਦਾ, ਲੋਕਾਂ ਨੂੰ ਦਿਖਾਉਂਦੇ ਨੇ ਕਿ ਅਸੀਂ ਕੰਮ ਕਰਦੇ ਹਾਂ, ਪਰ ਅਸਲ 'ਚ ਅਸਲ ਕੰਡੀਸ਼ਨ ਇਹਨਾਂ ਦੀ ਆਹ ਹੈਗੀ, ਅਸਲ ਜਿਹੜਾ ਚਿਹਰਾ ਇਹਨਾਂ ਦਾ ਆਹ ਹੈਗਾ ਕਿ ਐਜੂਕੇਸ਼ਨ ਦੇ ਖਿਲਾਫ ਇਹ ਇਸ ਤਰ੍ਹਾਂ ਕੰਮ ਕਰਦੇ ਨੇਗੇ। ਸੁਪਰੀਮ ਕੋਰਟ ਦੀ ਗੱਲ ਕਰਦੇ ਆ ਕਿ ਸੁਪਰੀਮ ਕੋਰਟ ਦੇ ਇਸ ਸਮੇਂ ਸਾਡੀ ਫਾਈਲ ਜਿਹੜੀ ਹੈ ਨਾ ਟਰਮੀਨੇਸ਼ਨ ਦੀ, ਉਹ ਐਜੂਕੇਸ਼ਨ ਮਿਨਿਸਟਰ ਦੇ ਟੇਬਲ 'ਤੇ ਪਈ ਹੈਗੀ ਸਾਈਨ ਹੋਣ ਦੇ ਲਈ। ਇੱਕ ਪਾਸੇ ਇਹ ਗੱਲ ਕਹਿੰਦੇ ਨੇ ਕਿ ਸੁਪਰੀਮ ਕੋਰਟ ਦਾ ਫੈਸਲਾ ਸਾਨੂੰ ਲਾਗੂ ਕਰਨਾ ਪੈਣਾ ਜੀ। ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ, ਸੁਪਰੀਮ ਕੋਰਟ ਨੇ ਬਹੁਤ ਫੈਸਲੇ ਦਿੱਤੇ ਹੋਏ ਨੇਗੇ ਜਿਹੜੇ ਲੋਕਾਂ ਦੇ ਹੱਕ 'ਚ ਵੀ ਹੋਣਗੇ, ਉਹ ਲਾਗੂ ਕਰਤੇ। ਪੈਨਸ਼ਨ ਦਾ ਫੈਸਲਾ ਸੁਪਰੀਮ ਕੋਰਟ ਨੇ ਕਿਹਾ ਕਿ ਪੈਨਸ਼ਨ ਦੇ ਦਿਓ, ਦਿੱਤੀ ਤੁਹਾਨੇ? ਪੰਜਾਬ ਦੇ ਵਿੱਚ ਜਿਹੜਾ ਇਕੁਅਲ ਵਰਕ ਤੇ ਇਕੁਅਲ ਪੇ ਦਾ ਸੁਪਰੀਮ ਕੋਰਟ ਦਾ ਡਿਸੀਜਨ ਆਇਆ ਹੋਇਆ ਲਾਗੂ ਕਰਤਾ? ਇੱਕ ਜਣਾ, ਇੱਕ ਮੁਲਾਜ਼ਮ ਜਿਹੜਾ ਹੈਗਾ ਕੱਚਾ ਮੁਲਾਜ਼ਮ ਆ 20,000 ਲੈ ਰਿਹਾ ਹੈਗਾ, ਇੱਕ ਜਿਹੜਾ ਹੈਗਾ 1.5 ਲੱਖ ਤਨਖਾਹ ਲੈ ਰਿਹਾ ਹੈਗਾ, ਕੀ ਲਾਗੂ ਕਰਤਾ ਤੁਹਾਨੇ? 20,000 ਦੀ 1.5 ਲੱਖ ਤਨਖਾਹ ਕਰਤੀ?
ਨਹੀਂ ਕਰੀ ਨਾ। ਇਹਦਾ ਮਤਲਬ ਕੀ ਆ ਕਿ ਤੁਸੀਂ ਦੇਖਦੇ ਹੁੰਦੇ ਹੋ ਕਿ ਸੁਪਰੀਮ ਕੋਰਟ ਦਾ ਕਿਹੜਾ ਫੈਸਲਾ ਅਸੀਂ ਲਾਗੂ ਕਰਨਾ, ਕਿਹੜਾ ਅਸੀਂ ਨੇ ਨਹੀਂ ਲਾਗੂ ਕਰਨਾ। ਬਹੁਤ ਸਾਰੇ ਫੈਸਲੇ ਹਾਲੇ ਤੱਕ ਲਟਕੇ ਪਏ ਨੇ, ਲਿਸਟ ਕੱਢ ਕੇ ਦੇਖ ਲਓ ਕਿ ਫੈਸਲੇ ਕਿਹੜੇ ਕਿਹੜੇ ਸੁਪਰੀਮ ਕੋਰਟ ਨੇ ਕਿਹਾ ਪੰਜਾਬ ਨੂੰ ਕਿਹਾ ਲਾਗੂ ਕਰੋ, ਹਾਲੇ ਤੱਕ ਲਾਗੂ ਨਹੀਂ ਕੀਤੇ ਇਹਨਾਂ ਨੇ। ਤੇ ਸਾਡੇ ਫੈਸਲੇ ਬਾਰੇ ਇਹਨਾਂ ਨੂੰ ਕੀ ਕਾਹਲ ਪੈ ਗਈ?
ਇਹ ਸਵਾਲ ਉਹ ਵੀ ਹੈ ਕਿ ਜਦੋਂ ਤੋਂ ਜੁਆਇਨਿੰਗ ਲੈਟਰ ਦੇਣੇ ਸੀਗੇ ਉਦੋਂ ਲੰਮਾ ਸਮਾਂ ਇੰਤਜ਼ਾਰ ਕਰਵਾਇਆ, ਡਾਂਗਾਂ ਮਾਰੀਆਂ, ਫੇਰ ਜਾ ਕੇ ਮਿਲੇ, ਪਰ ਜਦੋਂ ਆ ਤੁਹਾਡਾ ਇਹ ਫੈਸਲਾ ਆਇਆ ਇੱਕ ਦਿਨ ਬਾਅਦ ਹੀ ਕਹਿੰਦੇ ਭੇਜਤਾ ਸਾਰੇ ਕਿਤੇ।
ਬਿਲਕੁਲ, ਉਦੋਂ ਤਾਂ ਇਹ ਸੀ ਨਾ, ਉਦੋਂ ਤਾਂ ਜੇਲ੍ਹ ਭੇਜਤਾ ਸਾਨੂੰ, 31 ਜਣੇ ਅਸੀਂ ਜੇਲ੍ਹ 'ਚ ਰਹਾਂਗੇ 2 ਦਿਨ, 2 ਦਿਨ ਜੇਲ੍ਹ 'ਚ ਭੇਜਿਆ ਸਾਨੂੰ। ਜੇਲ੍ਹ 'ਚ ਹੋਣ ਤੋਂ ਬਾਅਦ ਕਹਿੰਦੇ ਸਾਡੀ ਗਲਤੀ ਨਹੀਂ, ਅਸੀਂ ਤਾਂ ਲੜ ਰਹੇ ਹਾਂ ਤੁਹਾਡੇ ਨਾਲ, ਕੰਮ ਕਰ ਰਹੇ ਹਾਂਗੇ। ਕਿਵੇਂ ਨਾ ਕਿਵੇਂ ਭੇਜਤੇ ਇਹਨਾਂ ਨੇ। ਸਰ ਲੋਕਾਂ ਦਾ ਦਬਾਅ ਸੀ, ਸਾਡਾ ਦਬਾਅ ਸੀਗਾ ਇਹਨਾਂ ਦੇ ਉੱਤੇ, ਤਾਂ ਇਹਨਾਂ ਨੇ ਸਾਨੂੰ ਕਾਲਜਾਂ ਦੇ ਵਿੱਚ ਭੇਜਤਾ। ਹੁਣ ਜਦੋਂ ਪ੍ਰਾਈਵੇਟ ਪਲੇਅਰ ਛਿੱਤਰ ਮਾਰ ਰਹੇ ਨੇ, ਜਿਹੜੀ ਪ੍ਰਾਈਵੇਟ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਉਹਦਾ ਮਾਲਕ ਇਹਨਾਂ ਨੇ ਰਾਜ ਸਭਾ ਦੇ ਵਿੱਚ ਭੇਜਤਾ ਨਾ, ਜਦੋਂ ਹੁਣ ਉਹ ਕੁੰਡੀ ਮਰੋੜਦਾ ਨਾ ਕਿ ਆਹ ਕੀ ਕਰਿਆ ਤੁਹਾਨੇ, ਜੁਆਇਨ ਕਿਉਂ ਕਰਾਏ ਨੇ, ਹੁਣ ਫਿਰ ਕੀ ਕਰਿਆ, ਸੁਪਰੀਮ ਕੋਰਟ ਰਾਹੀਂ ਲਿਆਂਦੇ, ਸੁਪਰੀਮ ਕੋਰਟ ਰਾਹੀਂ ਫੈਸਲਾ ਕਰਾਇਆ। ਇਹ ਇਹਨਾਂ ਨੂੰ ਇਹ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆਉਂਦੀ। ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਉਹ ਪੰਜਾਬ ਆ ਜਿਹਨੇ ਵੱਡੇ ਵੱਡੇ ਥੰਮ ਘੇਰਤੇ, ਜਿਹਨੇ ਵੱਡੇ ਵੱਡੀਆਂ ਕ੍ਰਾਂਤੀਆਂ ਦੇ ਵਿੱਚ ਜਿਹਦਾ ਹਿੱਸਾ ਰਿਹਾ ਗਾ, ਜਿਹਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਹਿੱਸਾ ਰਿਹਾ, ਬਹੁਤ ਵੱਡਾ ਯੋਗਦਾਨ ਰਿਹਾ ਹੈਗਾ, ਜਿਹਦਾ ਜੰਗਾਂ ਦੇ ਵਿੱਚ ਜਦੋਂ ਦੇਸ਼ ਦੇ ਖਿਲਾਫ ਕੋਈ ਜੰਗ ਲੱਗੀ ਆ, ਜੰਗ ਦੇ ਵਿੱਚ ਬਹੁਤ ਵੱਡਾ ਰੋਲ, ਜਿਹੜਾ ਅਹਿਮ ਰੋਲ ਲਿਆ। ਇਹ ਪੰਜਾਬ ਨੂੰ ਤੁਸੀਂ ਐਵੇਂ ਨਾ ਸਮਝੋ। ਇਹ ਪੰਜਾਬ ਜਿਹੜਾ ਹੈਗਾ, ਇਹ ਪੰਜਾਬ ਉਹ ਆ ਜਿਹੜਾ ਦੇਸ਼ਾਂ ਵਿਦੇਸ਼ਾਂ ਜਿਹੜੀਆਂ ਡਿਵੈਲਪ ਕੰਟਰੀਆਂ ਨੇ, ਡਿਵੈਲਪਡ ਕੰਟਰੀਆਂ ਨੇ ਨਾ, ਜਿਹਨਾਂ ਨੂੰ ਵਿਕਸਿਤ ਦੇਸ਼ ਕਹਿੰਦੇ ਆ, ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਵੀ ਜਿਹੜਾ ਆਪਦੀ ਧਾਕ ਜਮਾਈ ਹੋਈ ਆ ਇਸ ਦੇ ਲੋਕਾਂ ਨੇ। ਇਹ ਉਹ ਲੋਕ ਨੇਗੇ, ਇਹਨਾਂ ਨੂੰ ਅੰਡਰ ਐਸਟੀਮੇਟ ਕਰਨਾ ਤੁਹਾਡਾ ਭੁਲੇਖਾ ਗਾ। ਇਹ ਤੁਹਾਡਾ ਭੁਲੇਖਾ ਸਾਡਾ 1000 ਬੰਦਾ ਕੱਢਣ ਆਇਆਗਾ, ਇਹ ਕੱਢ ਕੇ ਜਾਊਗਾ।
ਧੰਨਵਾਦ ਜੀ। ਬਾਈ, ਤੁਸੀਂ ਹੋਰ ਹਲਕੇ ਇੰਨੇ ਹਲਕੇ ਛੱਡ ਕੇ ਇੰਨੀ ਦੂਰੋਂ ਪਹੁੰਚੇ ਹੋ, ਕਿਵੇਂ ਦੇਖਦੇ ਹੋ? ਮੁੱਖ ਮੰਤਰੀ ਕਹਿੰਦੇ ਰਹੇ ਆ ਕਿ ਮੈਂ ਤਾਂ ਮਾਸਟਰ ਦਾ ਮੁੰਡਾ ਆ, ਪਰ ਮਾਸਟਰ ਤੇ ਪ੍ਰੋਫੈਸਰ ਤਾਂ ਉਹਨਾਂ ਦੇ ਬਾਹਰ ਦੇ ਮੂਹਰੇ ਸੜਕ ਤੇ ਬੈਠੇ ਆ।
ਦੇਖੋ, ਗੱਲ ਇਹ ਆ ਵੀ ਮੈਂ ਜਿੱਥੋਂ ਤੱਕ ਇਸ ਮਾਧਿਅਮ ਦੇ ਰਾਹੀਂ ਆਵਾਜ਼ ਆ ਰਹੀ ਹੈ, ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਹਲਕੇ ਛੱਡ ਕੇ ਅੱਜ ਇੱਥੇ ਆਉਣਾ, ਇਹ ਉਹ ਭਵਿੱਖ ਹੈ ਪੰਜਾਬ ਦਾ ਜਿਨ੍ਹਾਂ ਨੇ ਬਹੁਤ ਵੱਡੇ ਥੰਮ ਪੈਦਾ ਕਰਨੇ ਨੇ ਦੇਸ਼ ਦੇ, ਕੋਈ ਅਫਸਰ, ਕੋਈ ਰਾਜਨੀਤੀ, ਕੋਈ ਕੁਛ। ਪਰ ਉਹ ਜਿਹੜੇ ਅੱਜ ਥੰਮ ਜਿਨ੍ਹਾਂ ਨੇ ਪੈਦਾ ਕਰਨੇ ਨੇ, ਉਹ ਪੈਦਾ ਕਰਨ ਵਾਲੇ ਅੱਜ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਉਸ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਆ, ਅਸੀਂ ਉਹਦੇ ਪਰਿਵਾਰਾਂ ਨਾਲ ਸੰਬੰਧਿਤ ਹੈ, ਅੱਜ ਉਹ ਦੇਖ ਲੈਣ ਉਹਨਾਂ ਨੇ ਪ੍ਰੋਫੈਸਰਾਂ ਦਾ ਕੀ ਹਾਲ ਕਰ ਦਿੱਤਾ ਗਿਆ। ਸਰਕਾਰੀ ਕਾਲਜ ਜਿੰਨੇ ਵੀ ਹਾਇਰ ਐਜੂਕੇਸ਼ਨ ਹੈ, ਬੁਰਾ ਹਾਲ ਹੈ। ਜੇ ਕਦੇ ਤੁਸੀਂ, ਮੈਂ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਕਹਿੰਦਾ, ਤੁਸੀਂ ਕਦੇ ਉਹਨਾਂ ਕਾਲਜ ਦੇ ਵਿੱਚ ਵੜ ਕੇ ਦੇਖਿਓ, ਕਦੇ ਅੱਜ ਤੱਕ ਕਦੇ ਕੋਈ ਇੰਟਰਵਿਊ ਨਹੀਂ ਹੋਈਆਂ ਉਹਨਾਂ ਕਾਲਜ ਦੇ ਵਿੱਚ ਜਾ ਕੇ ਦੇਖਿਓ। UGC ਦੀ ਗਾਈਡਲਾਈਨ ਦੇ ਅਕੋਰਡਿੰਗ 40 ਵਿਦਿਆਰਥੀਆਂ ਦੇ ਪਿੱਛੇ ਇੱਕ ਪ੍ਰੋਫੈਸਰ ਦੀ ਨਿਯੁਕਤੀ ਘੱਟੋ ਘੱਟ ਹੋਣੀ ਚਾਹੀਦੀ ਆ। ਤੇ ਇੱਥੇ ਸ਼੍ਰੀ ਮੁਕਤਸਰ ਸਾਹਿਬ ਕਾਲਜ ਜਾ ਕੇ ਦੇਖਿਓ, ਹੋਰ ਅਨੇਕਾਂ ਕਾਲਜ ਇਹੋ ਜਿਹੇ ਆ ਗੌਰਮੈਂਟ ਕਾਲਜ, ਜਿਨ੍ਹਾਂ ਦੇ ਵਿੱਚ ਇੱਕ ਵਾਰੀ ਪ੍ਰੋਫੈਸਰ ਸਾਹਿਬ ਆ ਗਏ, ਜਿੰਨੇ ਵੜ ਗਏ ਵੜ ਗਏ, ਗੇਟ ਲੱਗ ਗਿਆ। ਇਹ ਹਾਲ ਨੇ ਐਜੂਕੇਸ਼ਨ ਦੇ। ਤੇ ਜਿਹੜੇ ਇਹ ਸਾਰੇ ਪ੍ਰੋਫੈਸਰ ਬੈਠੇ ਨੇ, ਇਹ ਉਹ ਕਰੀਮ ਨੇ ਜਿਹੜੇ ਪੰਜਾਬ ਦੇ ਵਿੱਚੋਂ ਟੌਪ ਤੇ ਪੇਪਰ ਕਲੀਅਰ ਕਰਕੇ ਆਏ ਨੇ। ਕੋਈ ਲੋਅਰ ਕੋਰਟ ਤੋਂ ਕੋਈ ਸੁਪਰੀਮ ਕੋਰਟ ਤੱਕ ਇੱਕ ਇਹੋ ਜਿਹਾ ਐਲੀਗੇਸ਼ਨ ਨਹੀਂ ਲੱਗਿਆ ਕਿ ਇਹਨਾਂ ਨੇ ਕੋਈ ਇਸ ਪੇਪਰ ਦੇ ਵਿੱਚ ਕੋਈ ਚੀਟਿੰਗ ਜਾਂ ਕੋਈ ਕਰਪਸ਼ਨ ਹੋਈ ਹੋਵੇ। ਨਹੀਂ, ਜੇ ਕੋਈ ਸਮੱਸਿਆ ਆ ਰਹੀ ਹੈ ਤਾਂ ਉਹ ਗਵਰਨਮੈਂਟ ਦੇ ਜਿਹੜਾ ਉਹਨਾਂ ਨੇ ਢਾਂਚਾ ਬਣਾਇਆ ਸੀ, ਪਾਲਿਸੀ ਬਣਾਈ ਸੀ, ਉਹਦੇ 'ਚ ਆ ਰਹੀ ਹੈ, ਨਾ ਕਿ ਐਜੂਕੇਸ਼ਨ ਦੇ ਸੰਬੰਧ ਵਿੱਚ ਜਿਹੜੇ ਇਹਨਾਂ ਦੇ ਪੇਪਰ ਕਲੀਅਰ ਕੀਤੇ ਉਹਦੇ 'ਚ ਆ ਰਹੀ ਹੈ। ਜੇ ਗਲਤੀ ਟੋਟਲੀ ਫੇਲੀਅਰ ਆ, ਚਾਹੇ ਉਹ ਪਿਛਲੀ ਗਵਰਨਮੈਂਟ ਹੈ ਚਾਹੇ ਉਹ ਇਹ ਗਵਰਨਮੈਂਟ, ਉਹ ਫੇਲੀਅਰ ਇਹਨਾਂ ਦਾ। ਇਹ ਸੁਪਰੀਮ ਕੋਰਟ ਜਾ ਕੇ ਡਿਫੈਂਡ ਹੀ ਨਹੀਂ ਕਰ ਪਾਏ। ਜਦੋਂ ਡਬਲ ਬੈਂਚ ਤੇ ਪਹਿਲਾਂ ਹਾਈ ਕੋਰਟ 'ਚ ਕੇਸ ਗਿਆ ਸੀਗਾ, ਇਹਨਾਂ ਨੇ ਡਿਫੈਂਡ ਕੀਤਾ, ਪ੍ਰੈਸ਼ਰ ਪਾਇਆ, ਤਾਂ ਪ੍ਰੈਸ਼ਰ ਪਾਉਣ ਦੇ ਬਾਵਜੂਦ ਜਦੋਂ ਸਰਕਾਰ ਨੇ ਪੱਖ ਰੱਖਿਆ ਤਾਂ ਇਹਨਾਂ ਦੇ ਹੱਕ 'ਚ ਗਿਆ, ਤਾਂ ਸਾਰਿਆਂ ਨੂੰ ਜੁਆਇਨ ਕਰਾਇਆ ਗਿਆ। ਹੁਣ ਸਰਕਾਰ ਦਾ ਕੀ ਇੱਥੇ ਪ੍ਰਤੀਕਿਰਿਆ ਬਣਦੀ ਹੈ ਇਹਨਾਂ ਦੀ? ਇਹ ਆਪਣਾ ਕੀ ਆ ਜਿਹੜੀ ਇਹਨਾਂ ਦੀ ਰਿਵਿਊ ਪਟੀਸ਼ਨ ਪਾਉਣ ਤੇ ਮਤਾ ਪਾਸ ਕਰਕੇ ਇਹਨਾਂ ਨੂੰ ਕਾਲਜ ਦੇ ਵਿੱਚ ਲੈ ਕੇ ਜਾਣਾ।
ਪਰ ਸਰਕਾਰ ਦਾ ਹਾਲੇ ਤੱਕ ਕਹਿੰਦੇ ਕੋਈ ਬਿਆਨ ਤੱਕ ਨਹੀਂ ਆਇਆ, 4 ਤੋਂ 5 ਦਿਨ ਹੋ ਗਏ।
ਬਿਆਨ ਤੁਸੀਂ ਬਿਆਨ ਛੱਡੋ, ਜਿਹੜਾ ਹੁਣ ਵਿਧਾਨ ਸਭਾ ਦਾ ਸੈਸ਼ਨ ਚੱਲਿਆ, ਉਹ ਸ਼ਰਮ ਆਉਣੀ ਚਾਹੀਦੀ ਉੱਥੇ। ਤੁਸੀਂ ਯਾਰ ਉੱਥੇ ਕਿਹੜੀਆਂ ਗੱਲਾਂ ਤੇ ਆਪਸ ਵਿੱਚ ਹੀ ਲੜੀ ਜਾਂਦੇ ਹੋ, ਦੱਸੋ? ਫਿਰ ਉਹੀ ਤੁਸੀਂ ਬਾਹਰ ਉਹਨਾਂ ਨੂੰ ਜਾਗਰ, ਤੁਸੀਂ ਕੋਈ ਮੁੱਦੇ ਦੀ ਗੱਲ ਕਰ ਲਓ ਵੀ ਜਿਹੜਾ ਇੰਨਾ ਵੱਡਾ ਲਾਸ ਹੋਇਆ ਪੰਜਾਬ ਨੂੰ ਹਾਇਰ ਐਜੂਕੇਸ਼ਨ ਦਾ, ਤੁਸੀਂ ਉਹਦੀ ਗੱਲ ਕਰ ਲਓ ਵੀ ਇਹਨਾਂ ਦਾ ਕਿਵੇਂ ਕਰਾਂਗੇ, ਜਿਹੜੇ ਇੰਨੇ ਪੜ੍ਹੇ ਲਿਖੇ PhD holder ਨੇ, ਜਿਨ੍ਹਾਂ ਤੋਂ ਤੁਸੀਂ ਪੜ੍ਹ ਕੇ ਆਏ ਹੋ, ਜਿਹੜੇ ਕਾਲਜ ਦੇ ਤੁਸੀਂ ਵਿੱਚ ਜਾ ਕੇ ਆਏ ਹੋ, ਇਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ? ਬਾਕੀ ਸਿੱਧੀ ਜਿਹੀ ਗੱਲ ਇਹ ਹੈ ਜੀ, ਪ੍ਰਾਈਵੇਟ ਜਿਹੜੀਆਂ ਯੂਨੀਵਰਸਿਟੀਆਂ ਕਾਲਜ ਖੁੱਲ੍ਹ ਰਹੀਆਂ, ਇਹਨਾਂ ਦਾ ਧਿਆਨ ਉਹਨਾਂ ਵਾਲੇ ਪਾਸੇ ਆ, ਉਹਨਾਂ ਨੂੰ ਨਵੀਆਂ ਖੁਲ੍ਹਾਉਣ ਦਾ ਉਹਨਾਂ ਦਾ ਇਰਾਦਾ। ਜਿਹੜੇ ਗੌਰਮੈਂਟ ਕਾਲਜ ਆ ਉਹ ਕਿਉਂ ਉਹਨਾਂ ਨੂੰ ਵਿਕਸਿਤ ਕਰਨਗੇ? ਕਿਉਂ? ਕਿਉਂਕਿ ਉੱਥੇ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਆਉਂਦੇ ਆ ਤੇ ਉਹਨਾਂ ਨੂੰ ਇਹ ਪੜ੍ਹਾਉਣਾ ਹੀ ਨਹੀਂ ਚਾਹੁੰਦੇ। ਇਹਨਾਂ ਦੀ ਉਹਨਾਂ ਨੂੰ ਮਾਰੂ ਨੀਤੀ ਆ। ਜੇ ਉਹਨਾਂ ਨੂੰ ਪੜ੍ਹਾਉਣਾ ਚਾਹੁੰਦੇ ਹੁੰਦੇ ਤੇ ਉਹ ਗਰੋਥ ਕਰ ਜਾਣਗੇ, ਗਰੋਥ ਕਰਕੇ ਉਹ ਬਰਾਬਰ ਬਹਿ ਜਾਣਗੇ। ਆਹੀ ਤਾਂ ਰੌਲਾ ਇਹਨਾਂ ਨੂੰ। ਇਹਨਾਂ ਨੇ ਕਰਾਉਣਾ ਕੀ ਆ? ਇਹਨਾਂ ਦਾ ਬਸ ਸਿਰਫ ਉਹ ਇਹ ਹੈ ਵੀ ਜੇ ਨਹੀਂ ਚਲਾਉਣੇ ਉਹਨਾਂ ਨੂੰ ਜਿੰਦੇ ਲਾ ਦਿਓ। 27 ਸਾਲਾਂ ਬਾਅਦ ਭਰਤੀ ਆਈ ਸੀ, ਉਹ ਵੀ ਖਾਰਜ ਕਰ ਦਿੱਤੀ ਗਈ ਹੈ, ਉਹ ਵੀ ਸਿਰੇ ਨਹੀਂ ਚੜੀ। ਅੱਜ ਉਹ ਸਾਰੇ ਪ੍ਰੋਫੈਸਰ ਅੱਜ ਉਹ ਰੁਲਦੇ ਫਿਰਦੇ ਆ। ਜੇ ਇਹਨਾਂ ਨੂੰ ਨਾ ਸੰਭਾਲਿਆ ਗਿਆ, ਇਹ ਰੁੱਖ ਗਲਤ ਬਣ ਜਾਣੇ। ਅੱਜ ਆ ਵਾਟਰ ਕੈਨਨ, ਇੰਨੀ ਇੰਨੀ ਸਿਕਿਉਰਿਟੀ ਤੇ ਯਾਰ ਇਹ ਕ੍ਰਾਈਮ ਰੋਕ ਲੈਣ, ਇਹ ਨਸ਼ਾ ਰੋਕ ਲੈਣ ਯਾਰ। ਇਹ ਸੇਫਟੀ ਵਾਸਤੇ ਬਣਾਈ ਆ, ਇਹ ਡਰਾਉਣ ਵਾਸਤੇ ਥੋੜੀ ਬਣਾਈ ਆ। ਇਹ ਬਸ ਵੀ ਖੜ ਗਏ ਅਸੀਂ ਡਰਾ ਲਾਂਗੇ, ਇਹ ਐ ਨਹੀਂ ਡਰਦੇ ਹੁੰਦੇ, ਵਹਿਣ ਹੁੰਦੇ ਆ। ਵਹਿਣ ਜਿਹੜੇ ਹੁੰਦੇ ਆ ਉਹ ਵਹਿ ਹੀ ਜਾਂਦੇ ਹੁੰਦੇ ਆ, ਇਹਨਾਂ ਦੇ ਰੋਕੇ ਥੋੜੀ ਰੁਕਣੇ ਹੁੰਦੇ ਆ।
ਜਿਵੇਂ ਉਹਨਾਂ ਨੇ ਵੀ ਸਾਡੇ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਸਾਡੇ ਤੋਂ ਹੁਣ ਜਵਾਕ ਵੀ ਪੁੱਛਦੇ ਆ ਕਿ ਅਸੀਂ ਪੜ੍ਹ ਲਿਖ ਕੇ ਕੀ ਕਰਾਂਗੇ, ਜਦੋਂ ਪ੍ਰੋਫੈਸਰਾਂ ਦੇ ਹਾਲ ਆ ਤੇ ਬੱਚੇ ਪੜ੍ਹ ਲਿਖ ਕੇ ਕੀ ਕਰਨਗੇ, ਉਹਨਾਂ ਨੂੰ ਕੀ ਉਮੀਦ ਹੈ?
ਹੁਣ ਜਿੰਨੇ ਬੱਚੇ ਮੋਸਟਲੀ ਜਿਹੜੇ ਗ੍ਰੈਜੂਏਸ਼ਨ ਕਰ ਰਹੇ ਨੇ, ਗ੍ਰੈਜੂਏਸ਼ਨ ਤੋਂ ਬਾਅਦ ਉਹ ਮਾਸਟਰਸ ਡਿਗਰੀ ਕਰ ਰਹੇ ਨੇ, ਕੋਈ MA ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ BSc non medical ਕਰ ਰਿਹਾ, ਕੋਈ MSc ਕਰ ਰਿਹਾ, ਕੋਈ PhD ਕਰ ਰਿਹਾ। ਐਟਲੀਸਟ ਉਹ ਕੀ ਸੋਚਣਗੇ? ਇਹ ਉਹ ਬੱਚੇ ਨੇ ਜਿਹੜੇ ਇੰਡੀਆ ਦਾ ਟੌਪ ਮੋਸਟ ਪੇਪਰ ਹੁੰਦਾ ਨੈਟ, ਇਹ ਨੈਟ ਕੁਆਲੀਫਾਈ ਨੇ ਆਲ ਇੰਡੀਆ, ਇਹ ਗੇਟ ਕੁਆਲੀਫਾਈ ਨੇ। ਤੇ ਜਿਹੜੇ ਹੁਣ ਬੱਚੇ ਜਿਨ੍ਹਾਂ ਨੂੰ ਇਹ ਪੜ੍ਹਾ ਰਹੇ ਆ, ਉਹ ਜੇ ਉਹ ਕਹਿਣਗੇ ਤੁਹਾਡਾ ਇਹ ਹਾਲ ਆ, ਸਾਡਾ ਕੱਲ੍ਹ ਨੂੰ ਕੀ ਹਾਲ ਹੋਣਾ? 27 27 ਸਾਲ ਹੋ ਗਏ ਆ, ਉਮਰਾਂ ਬੀਤ ਜਾਂਦੀਆਂ। ਤੇ ਮੇਰੀ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਤੱਕ ਇਹੀ ਇੱਕ ਬੇਨਤੀ ਹੈ ਵੀ ਇਹਦੇ ਵਿੱਚ ਕੋਈ ਸਾਡਾ ਕਿਸੇ ਦਾ ਕੋਈ ਨਿੱਜ ਨਹੀਂ। ਤੁਸੀਂ ਇਸ ਪ੍ਰੋਫੈਸਰ ਜਿਹੜੀ ਇਹ ਭਰਤੀ ਹੈ ਇਹਨੂੰ ਸੰਭਾਲੋ, ਇਹਨਾਂ ਨੂੰ ਰੋਕੋ, ਇਹਨਾਂ ਨੂੰ ਇਹ ਜਿਹੜੀ ਇਹ ਕਰੀਮ ਹੈ ਇਹਨੂੰ ਸਾਂਭ ਕੇ ਰੱਖੋ। ਚੰਗੀ ਸੁਸਾਇਟੀ ਬਣੂਗੀ, ਚੰਗਾ ਪੰਜਾਬ ਬਣੂਗਾ ਤੇ ਫੇਰ ਹੀ ਚੰਗਾ ਦੇਸ਼ ਬਣੂਗਾ। ਜਦੋਂ ਹੋਇਆ ਹੀ ਕੁਛ ਨਾ ਤੇ ਜੋ ਨਿਆਣੇ ਪੜ੍ਹਨਗੇ ਕਿੱਥੋਂ?
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਬਾਈ ਜੀ।
ਜੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇਮਤਿਆਜ਼ ਜੀ, ਤੁਹਾਡੀ ਸਾਰੀ ਟੀਮ ਦਾ, ਲੋਕ ਆਵਾਜ਼ ਟੀਵੀ ਦਾ।